ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਕਿਤੇ ਤੁਸੀਂ ਅਲਟਰਾਸਾਊਂਡ ਤੇ ਨਹੀਂ ਕਰਵਾਇਆ ਆਪਣੇ ਪੇਟ ਦਾ ਤੇ ਉਹਦੇ 'ਚ fatty liver grade one ਤੇ ਨਹੀਂ ਆ ਗਿਆ? ਜੇ fatty liver grade one ਆ ਗਿਆ ਤੇ ਬਹੁਤਾ ਡਰਨਾ ਨਹੀਂ ਆ। ਕਿਤੇ ਇਹ ਨਾ ਸੋਚਿਆ ਜੇ ਕਿ ਮੈਨੂੰ ਕੋਈ ਲੀਵਰ ਦੀ ਬਹੁਤ ਵੱਡੀ ਬਿਮਾਰੀ ਹੋ ਗਈ ਆ। ਨਹੀਂ ਜੀ, ਇਹ ਆਮ ਜਿਹੀ ਗੱਲ ਆ। ਮੇਰੇ ਖਿਆਲ ਜੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਕਰਵਾਇਆ ਜਾਵੇ ਤੇ ਬਹੁਤ ਸਾਰਿਆਂ ਦਾ ਨਿਕਲ ਜਾਣਾ। ਕਹਿਣ ਦਾ ਮਤਲਬ ਕੋਈ ਰਿਸਰਚ ਨਹੀਂ ਹੈਗੀ ਕਿੰਨੇ ਪਰਸੈਂਟ ਸਾਡੇ ਪੰਜਾਬ ਦੇ ਲੋਕਾਂ ਨੂੰ। ਕਿਉਂ? ਅਸੀਂ ਖਾਂਦੇ ਪੀਂਦੇ ਵਾਹਵਾ, ਕੰਮ ਧੰਦਾ ਘੱਟ ਹੀ ਆ। ਜਦੋਂ ਕੰਮ ਧੰਦਾ ਘੱਟ ਹੋਏਗਾ, ਖਾਓਗੇ ਜ਼ਿਆਦਾ, ਕਿੱਥੇ ਜਾਏਗੀ ਤੁਹਾਡੀ ਖਾਧੀ ਹੋਈ ਚਰਬੀ? ਤੁਹਾਡੇ ਤੜਕੇ ਜਿਹੜੇ ਲੱਗਦੇ ਨੇ ਘਰਾਂ ਦੇ ਵਿੱਚ, ਉਹ ਕਿੱਥੇ ਜਾਏਗਾ? ਉਹ ਜੰਮੇਗਾ ਜਾ ਕੇ ਕਿੱਥੇ? ਫੈਟ ਦੇ ਰੂਪ ਵਿੱਚ ਤੁਹਾਡੇ ਲੀਵਰ ਤੇ। ਜੋ ਲੀਵਰ ਤੇ ਜੰਮੇਗਾ ਉਹ ਲਾਰਜ ਹੋ ਜਾਏਗਾ, ਵੱਡਾ ਹੋ ਜਾਏਗਾ, ਅਲਟਰਾਸਾਊਂਡ 'ਚ ਦਿਸ ਜਾਏਗਾ, ਡਾਕਟਰ ਜ਼ਰੂਰ ਲਿਖੇਗਾ ਕਿ fatty liver grade one. ਬਸ ਇਹਨੂੰ ਇੱਥੇ ਹੀ ਰੋਕਣਾ, ਸੈਕੰਡ ਗ੍ਰੇਡ ਤੇ ਨਹੀਂ ਜਾਣ ਦੇਣਾ। ਕੁਝ ਪਰਹੇਜ਼ ਕਰਨੇ ਨੇ। ਇੱਕ ਛੋਟਾ ਜਿਹਾ ਮੈਂ ਇਲਾਜ ਦੱਸ ਦਿੰਨਾ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਆ ਜੇ, ਲਾਈਕ ਵੀ ਕਰਿਆ ਜੇ, ਸ਼ੇਅਰ ਵੀ ਕਰਿਆ ਜੇ, ਤਾਂ ਕਿ ਜਿਹੜੇ ਵਿਚਾਰੇ ਡਰੇ ਹੋਏ ਨੇ, ਬਹੁਤ ਜ਼ਿਆਦਾ ਡਰ 'ਚ ਨੇ ਵੀ ਬਸ ਅੱਜ ਤੋਂ ਬਾਅਦ ਸਾਡੇ ਤੇ ਬਹੁਤ ਵੱਡੀ ਬਿਮਾਰੀ ਹੋ ਗਈ। ਨਹੀਂ ਜੀ, ਕੋਈ ਬਿਮਾਰੀ ਨਹੀਂ ਆ, ਬਸ ਛੋਟੀ ਜਿਹੀ ਆ, ਤੁਸੀਂ ਆਪ ਹੀ ਕੀਤੀ ਆ। ਧਿਆਨ ਕਰ ਲਓ। ਜੇ ਤੁਹਾਡਾ S G O T, S G P T ਖੂਨ ਦੇ ਟੈਸਟਾਂ 'ਚ ਪਤਾ ਲੱਗ ਜਾਂਦਾ, ਦੋਵੇਂ ਠੀਕ ਨੇ, ਬਿਲਕੁਲ ਨਹੀਂ ਡਰਨਾ। ਪਰਹੇਜ਼ ਸ਼ੁਰੂ ਕਰੋ, ਵੱਧ ਤੜਕੇ ਨਹੀਂ ਲਾਉਣੇ, ਘੱਟ ਤੇਲ ਜਾਂ ਘਿਓ ਜਿਹੜਾ ਵੀ ਤੁਸੀਂ ਲਾਉਂਦੇ, ਰਿਫਾਈਨਡ ਤੋਂ ਤਾਂ ਛੱਡ ਦਿਓ ਨਾ, ਦੇਸੀ ਘਿਓ ਲਾ ਲਓ ਜਾਂ ਸਰ੍ਹੋਂ ਦੇ ਤੇਲ ਦਾ, ਤਿਲ ਦੇ ਤੇਲ ਦਾ ਤੁਸੀਂ ਤੜਕਾ ਲਾ ਸਕਦੇ ਹੋ। ਬਸ ਇਹੋ ਜਿਹੇ ਜਿਹੜੇ ਪਲਾਂਟਸ ਤੋਂ ਸਾਨੂੰ ਤੇਲ ਮਿਲਦਾ ਉਹ ਘੱਟ ਤੋਂ ਘੱਟ ਪ੍ਰਯੋਗ ਕਰਨਾ ਤੇ ਘੱਟ ਲਾਉਣਾ, ਉਹਨੂੰ ਘੱਟ ਖਾਣਾ। ਬਾਜ਼ਾਰ 'ਚੋਂ ਤਲਿਆ ਮਲਿਆ ਸਭ ਬੰਦ ਕਰੋਗੇ, ਮਿੱਠਾ ਖਾਣਾ, ਮਿਠਾਈਆਂ ਖਾਣੀਆਂ, ਖੋਆ ਖਾਣਾ, ਇਹ ਸਾਰਾ ਬੰਦ ਕਰ ਲੋਗੇ, ਬਸ ਠੀਕ ਹੋਣਾ ਸ਼ੁਰੂ ਹੋ ਜਾਓਗੇ। ਸਾਈਕਲ ਤੇ ਬਾਜ਼ਾਰ ਚਲੇ ਜਾਇਆ ਕਰੋ, ਕਦੇ ਕੰਮ ਹੋਵੇ ਬਾਈਕ ਨੂੰ ਥੋੜ੍ਹਾ ਛੱਡ ਦਿਓ, ਪੈਦਲ ਚੱਲਣਾ ਸ਼ੁਰੂ ਕਰ ਦਿਓ, ਪੈਦਲ ਚੱਲਣਾ ਸ਼ੁਰੂ ਕਰ ਦੋਗੇ, ਠੀਕ ਹੋ ਜਾਓਗੇ। ਅਗਰ ਤੁਸੀਂ ਨਹੀਂ ਸੰਭਾਲੋਗੇ ਫਿਰ ਸਮੱਸਿਆਵਾਂ ਆਉਣ ਵਾਲੀਆਂ ਨੇ। ਤੁਸੀਂ ਗ੍ਰੇਡ ਤੁਹਾਡਾ ਵਨ ਆ ਗਿਆ ਫੈਟੀ ਲੀਵਰ ਦਾ, ਤੁਸੀਂ ਉਵੇਂ ਹੀ ਸਾਰਾ ਕੁਛ ਧੱਸੀ ਗਏ, ਮਿੱਠਾ ਵੀ ਖਾਈ ਗਏ, ਤਲਿਆ ਵੀ ਖਾਈ ਗਏ, ਸ਼ਰਾਬ ਵੀ ਪੀ ਗਏ। ਇਹ ਵੀ ਗੱਲ ਸੁਣ ਲਓ ਕਿ ਸ਼ਰਾਬ ਨਾ ਪੀਣ ਵਾਲਿਆਂ ਨੂੰ ਵੀ ਇਹ ਹੋ ਜਾਂਦਾ, ਨਾਨ ਵੈਜ ਨਾ ਖਾਣ ਵਾਲਿਆਂ ਨੂੰ ਵੀ ਹੋ ਜਾਂਦਾ। ਇਹ ਆਮ ਜਿਹੀ ਗੱਲ ਆ, ਸ਼ਰਾਬੀਆਂ ਨੂੰ ਤਾਂ ਹੁੰਦਾ ਹੀ ਆ, ਸੌਂਫੀਆਂ ਨੂੰ ਵੀ ਹੋ ਜਾਂਦਾ, ਕਿਸੇ ਨੂੰ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਤਾਂ ਫਿਰ ਕਰਨਾ ਕੀ ਆ? ਕਰਨਾ ਇਹ ਆ, ਜੇ ਤੁਸੀਂ ਨਹੀਂ ਧਿਆਨ ਦਿਓਗੇ ਫਿਰ ਕੁਝ ਖਤਰੇ ਨੇ। ਜੇ ਤੁਸੀਂ ਪਰਹੇਜ਼ ਨਹੀਂ ਕਰੋਗੇ, ਉਵੇਂ ਸਭ ਕੁਝ ਚਲਾਉਂਦੇ ਰਹੋਗੇ, ਫਿਰ ਜਿਹੜਾ ਹੈ ਅੱਗੇ ਜਾ ਕੇ ਫਿਰ ਕੋਈ ਹੈਪਾਟਾਈਟਿਸ ਹੋ ਜਾਏਗਾ, ਲੀਵਰ ਡਿਸੀਜ਼ਿਸ ਕਿਸੇ ਹੋਣ ਦਾ ਖਤਰਾ ਹੈ, ਕੋਈ ਵਾਇਰਲ ਡਿਸੀਜ਼ ਹੋ ਸਕਦੀ ਆ, ਸਿਰੋਸਿਸ ਆਫ the liver ਹੋ ਸਕਦੀ ਆ। ਜੇ ਅਸੀਂ ਨਹੀਂ ਸਮਝਾਂਗੇ ਤਾਂ। ਜੇ ਤੁਸੀਂ ਧਿਆਨ ਰੱਖੋਗੇ ਆਪਣਾ, ਬਿਲਕੁਲ ਠੀਕ ਹੋ ਜਾਓਗੇ। ਤੇ ਬਸ ਕੰਮ ਤਾਂ ਇੱਕੋ ਹੀ ਕਰਨ ਵਾਲਾ, ਉਹ ਤੁਸੀਂ ਜ਼ਰੂਰ ਕਰ ਲਿਆ ਜੇ। ਬਲੈਕ ਕਾਫੀ ਪਾਣੀ ਦੇ ਵਿੱਚ ਲਓ, ਪਾਣੀ 'ਚ ਬੋਇਲ ਕਰਕੇ ਬਲੈਕ ਕਾਫੀ ਲੈਣੀ ਸ਼ੁਰੂ ਕਰ ਦਿਓ, ਫਿੱਕੀ ਲਓਗੇ ਬਹੁਤ ਹੀ ਜ਼ਿਆਦਾ ਫਾਇਦੇ ਹੋਣਗੇ। ਹੋਰ ਭਾਵੇਂ ਤੁਸੀਂ ਕੁਛ ਨਾ ਕਰੋ, ਬਸ ਪਰਹੇਜ਼, ਉਹੀ ਤਲੀਆਂ ਚੀਜ਼ਾਂ ਛੱਡ ਦਿਓ, ਮਿੱਠਾ ਛੱਡ ਦਿਓ, ਮਿਠਾਈਆਂ ਛੱਡ ਦਿਓ, ਬਾਜ਼ਾਰ ਦਾ ਸਮਾਨ ਬੰਦ ਕਰਕੇ ਤੋਰਾ ਫੇਰਾ ਸ਼ੁਰੂ ਕਰੋ। ਉਹ ਜਿਹੜੀ ਚਰਬੀ ਤੁਸੀਂ ਜਮਾ ਲਈ ਆਪਦੇ ਲੀਵਰ ਦੇ ਉੱਪਰ, ਉਹਨੂੰ ਤੁਸੀਂ ਘੋਲ ਲੈਣਾ, ਦਿਨਾਂ 'ਚ ਹੀ ਘੁਲ ਜਾਣੀ ਆ ਤੇ ਤੁਸੀਂ ਇੱਕਦਮ ਨੌ ਬਰ ਨੌ। ਤੇ ਦਿਮਾਗ ਦੇ ਵਿੱਚੋਂ ਡਰ ਜਿਹੜਾ ਉਹ ਬਿਲਕੁਲ ਕੱਢ ਦਿਓ, ਹੌਸਲੇ 'ਚ ਹੋ ਜਾਓ, ਚੜ੍ਹਦੀ ਕਲਾ 'ਚ ਰਿਹਾ ਕਰੋ। ਇਹ ਚੀਜ਼ਾਂ ਆਉਂਦੀਆਂ ਜਾਂਦੀਆਂ ਨੇ, ਇਹ ਬਹੁਤ ਲੋਕਾਂ ਨੂੰ ਹੈਗਾ, ਪਰ ਡਰਨ ਦੀ ਲੋੜ ਨਹੀਂ, ਕੁਝ ਕਰਨ ਦੀ ਲੋੜ ਆ। ਉਹ ਕੁਝ ਕਰੋ ਤੇ ਸਵਸਥ ਰਹੋ, ਇਹੀ ਕਾਮਨਾ ਕਰਦਾ। ਵੀਡੀਓ ਨੂੰ ਜ਼ਿਆਦਾ ਲੋਕਾਂ ਤੱਕ ਪਹੁੰਚਾ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅੰਤ ਤੱਕ ਦੇਖਿਆ ਵੀਡੀਓ ਨੂੰ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।